ਆ ਰਿਹਾ, ਜਿਨ੍ਹਾਂ ਨੇ ਇਹ ਛਿੰਝ ਮੇਲਾ ਸ਼ੁਰੂ ਕੀਤਾ ਸੀ। ਪੀੜ੍ਹੀ ਦਰ ਪੀੜ੍ਹੀ ਉਹ ਮੇਲਾ ਅੱਜ ਚੱਲਦਾ ਆ ਰਿਹਾ ਹੈ। ਉਹਨਾਂ ਦੇ ਬਰਖੁਰਦਾਰ ਸੁਪੁੱਤਰ ਸੁਰਿੰਦਰ ਸਿੰਘ ਜੀ U S A U S A ਤੋਂ ਪਹੁੰਚ ਕੇ ਉਹਨਾਂ ਸੇਵਾਵਾਂ ਨੂੰ ਨਿਭਾ ਰਹੇ ਨੇ। ਉਹਨਾਂ ਦੇ ਛੋਟੇ ਸੁਪੁੱਤਰ ਬਲਵਿੰਦਰ ਸਿੰਘ ਜੀ ਯੂਕੇ ਦੇ ਅੰਦਰ ਬੈਠੇ ਨੇ ਔਰ ਸਾਡਾ ਬਹੁਤ ਪਿਆਰ ਉਸ ਵੀਰ ਦੇ ਨਾਲ, ਸਰਦਾਰ ਪਿਆਰਾ ਸਿੰਘ ਜੀ ਧਾਰੀਵਾਲ, ਜੋ ਪਿਛਲੇ ਛਿੰਝ ਮੇਲਿਆਂ ਦੇ ਵਿੱਚ ਸਾਡੇ ਨਾਲ ਸੇਵਾਵਾਂ ਨਿਭਾ ਕੇ ਗਏ ਨੇ। ਸਾਰੀ ਜ਼ਿੰਦਗੀ ਦੀਆਂ ਮਿੱਠੀਆਂ ਯਾਦਾਂ ਨੇ। ਜਦੋਂ ਵੀ ਕੋਈ ਕਾਰਜ ਹੋਵੇਗਾ, ਉਹਨਾਂ ਦੀ ਯਾਦ ਸਾਡੇ ਮਨਾਂ ਵਿੱਚ ਰਹੇਗੀ। ਇਹ ਉਹ ਵਿਸਾਖੀ ਆ ਜਿਹੜੀ ਇਲਾਕੇ ਦੇ ਵਿੱਚ ਛਿੰਝ ਮੇਲਾ।
ਪਹਿਲਾਂ ਕਿਹਾ ਸੀ, ਜਿਹੜਾ ਪਹਿਲਾ ਮੱਲ ਪੁੱਜੂਗਾ ਉਹਦੇ ਵਾਸਤੇ ਤਾੜੀ ਦਾ ਮਾਣ ਹੋਵੇਗਾ। ਤੇ ਨਾਲ ਸੁਰਿੰਦਰ ਸ਼ਾਹਕੋਟ, ਸੁਰਿੰਦਰ ਸ਼ਾਹਕੋਟ, ਮਜੀਦਾ ਭਲਵਾਨ ਜੀ, ਸੁਰਿੰਦਰ ਭਲਵਾਨ ਜੀ ਆ ਗਿਆ। ਹਾਂ, ਰੁਕ ਜਾਓ ਸਨੀ ਹੁਣ। ਹਾਂ, ਇਹ ਦੋ ਨੰਬਰ ਦੀ ਝੰਡੀ ਵਾਲਾ ਮੱਲ ਪੁੱਜਿਆ ਹੈ। ਤਿੰਨ ਨੰਬਰ ਦੀ ਝੰਡੀ ਦਾ ਮੱਲ ਜਗਰੂਪ
ਸਿੰਘ ਜੀ ਗਰੇਵਾਲ ਸਾਹਿਬ ਜੀ, ਅਵਤਾਰ ਸਿੰਘ ਜੀ ਮੁੱਤੀ ਸਾਹਿਬ ਜੀ, ਧਰਮਪਾਲ ਜੀ ਜੱਖੂ ਸਾਹਿਬ ਜੀ, ਗੁਰਦੇਵ ਸਿੰਘ ਜੀ ਸਰਪੰਚ ਸਾਹਿਬ ਜੀ ਭੁੱਲਰਾਂ ਵਾਲੇ, ਰਜਿੰਦਰ ਸਿੰਘ ਜੀ ਨੰਬਰਦਾਰ ਸਾਹਿਬ ਜੀ, ਜੋ ਸਟੇਜ ਦੀ ਮੰਚ ਦੀ ਸ਼ਾਨ ਨੇ, ਸਰਬਜੀਤ ਸਿੰਘ ਜੀ ਸਰਪੰਚ ਸਾਹਿਬ ਜੀ, ਉਹ ਬੜੇ ਗਹੁ ਦੇ ਨਾਲ, ਬੜੇ ਧਿਆਨ ਦੇ ਨਾਲ ਛਿੰਝ ਮੇਲੇ ਨੂੰ ਵਾਚ ਰਹੇ ਨੇ ਤਾਂ ਕਿ ਕੋਈ ਗੱਲ ਕਿਸੇ ਤਰ੍ਹਾਂ ਦੀ ਰਹਿ ਨਾ ਜਾਵੇ।
ਪੱਟੀ ਤੇ ਚੀਨੂ ਰਈਏਵਾਲ ਜੇ ਮੱਲ ਆ ਗਏ ਹੋਣ ਤੇ ਅਖਾੜੇ ਨੂੰ ਸਲਾਮੀ ਦੇ ਦੇਣ।
ਢੋਲੀ ਇੱਕ ਮਿੰਟ, ਢੋਲੀ ਇੱਕ ਮਿੰਟ। ਸਾਡੇ ਕੋਲ ਬਹੁਤ ਹੀ ਵਧੀਆ ਜਿਹੜੇ ਹਿੰਦੁਸਤਾਨ ਦੇ ਨਾਮੀ ਜਿਹੜੇ ਇਸ ਵੇਲੇ ਜਿਹਨਾਂ ਦੀ ਹਿਮਾਚਲ, ਜੰਮੂ, ਪੰਜਾਬ ਵਿੱਚ ਬਹੁਤ ਜ਼ਿਆਦੀ ਮੰਗ ਆ, ਸਾਡੇ ਕੋਲ ਉਹ ਪਹਿਲਵਾਨ ਪਹੁੰਚੇ ਆ। ਚੀਨੂ ਆ ਭੱਜ ਕੇ ਅਖਾੜੇ ਵਿੱਚ ਬੱਲਾ। ਇਹ ਮਾਲਿਆ ਚੀਨੂ ਰਾਈ ਵਾਲਾ, ਰਾਜੂ ਰਾਈ ਵਾਲਾ ਦਾ ਛੋਟਾ ਭਾਈ ਆ ਤੇ ਇਹਦੇ ਨਾਲ ਘੁਲੂਗਾ ਪਰਮਿੰਦਰ ਪੱਟੀ। ਆ ਵੀ ਮੱਲਾ ਭੱਜ ਗਿਆ ਪਰਮਿੰਦਰ। ਬਹੁਤ ਹੀ ਜ਼ਿਆਦੀ ਜਿਹੜੀ ਇਹ ਵਧੀਆ ਕੁਸ਼ਤੀ ਆ ਤੇ ਇਸ ਕੁਸ਼ਤੀ ਦੀ ਬਹੁਤ ਜ਼ਿਆਦੀ ਇਸ ਵੇਲੇ ਡਿਮਾਂਡ ਆ। ਤਿੰਨ ਕੁ ਮੁੰਡੇ ਜਿਹੜੇ ਸਾਡੇ ਕੋਲ ਨਵੇਂ ਆ ਇਸ ਵੇਲੇ, ਜਿਨ੍ਹਾਂ ਵਿੱਚ ਚੀਨੂ, ਪਰਮਿੰਦਰ ਤੇ ਲੱਕੀ ਕਹਾਲੀ, ਜਿਨ੍ਹਾਂ ਦੀ ਛਿੰਝਾਂ ਜੰਮਿਆ। ਧੰਨਵਾਦ। ਤੇ ਜਿਹੜੇ ਜਿਹੜੇ ਪਹਿਲਵਾਨਾਂ ਦੇ ਨਾਂ ਲਿਖੇ ਬਈ, ਹੋ ਜਾਓ ਵਾਰਮ ਅਪ, ਆਪਣੇ ਆਪ ਨੂੰ ਆ ਜਾਓ ਅਖਾੜੇ ਵਿੱਚ। ਸ਼ਾਬਾਸ਼ ਬਈ।
ਉਹ ਕਹਿੰਦੇ।
ਸਾਡੇ ਨਾਲ ਗੁਰਵੀਰ ਸਿੰਘ ਜੀ ਪਹੁੰਚੇ ਆ। ਅਸੀਂ ਇਹਨਾਂ ਦਾ ਪਹਿਲਾਂ ਤਾਂ ਚੈਨਲ ਵੱਲੋਂ ਸਵਾਗਤ ਕਰਦੇ ਹਾਂ। ਹਾਂਜੀ ਗੁਰਵੀਰ ਸਿੰਘ ਜੀ, ਜਿਹੜਾ ਛਿੰਝ ਮੇਲਾ ਹੋ ਰਿਹਾ, ਇਹਦੇ ਵਿੱਚ ਕਿਹੜੇ ਕਿਹੜੇ ਭਲਵਾਨ ਆਏ ਆ ਤੇ ਤੁਸੀਂ ਦੱਸੋ ਵੀ ਇਹ ਜਿਹੜੇ ਆ ਪਿੰਡ ਪਿੰਡ 'ਚ ਇੱਦਾਂ ਦੇ ਖੇਡ ਮੇਲੇ ਦੇ ਛਿੰਝ ਮੇਲੇ ਹੋਣੇ ਚਾਹੀਦੇ ਆ, ਹਨਾ ਜੀ? ਇਹਦੇ ਬਾਰੇ ਦੱਸੋ ਤੁਸੀਂ ਵੀ ਕੀ ਆ ਮਤਲਬ ਜਿਹੜਾ ਛਿੰਝ ਮੇਲਾ ਹੋ ਰਿਹਾ ਆ, ਇਹ 'ਚ ਕਿੰਨੀਆਂ ਕੁਸ਼ਤੀਆਂ ਪਟਕੇ ਦੀਆਂ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਧੰਨਵਾਦ ਤੁਹਾਡਾ, ਤੁਸੀਂ ਸਾਡੇ ਪਿੰਡ ਪਹੁੰਚੇ।
ਹਾਂਜੀ।
ਅੱਜ ਛਿੰਝ ਹੋ ਰਹੀ ਹੈ ਪਿੰਡ ਨਵਾਂ ਕਿਲਾ, ਸ਼ਹਿਰ ਸ਼ਾਹਕੋਟ ਲਾਗੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਅੱਜ ਇੱਥੇ ਜੀ ਭਲਵਾਨ ਬਹੁਤ ਆਏ ਆ, ਪਰ ਇੱਦਾਂ ਹੀ ਪੁਰਾਣੇ ਭਲਵਾਨਾਂ ਨੂੰ ਅਸੀਂ ਨਹੀਂ ਮੌਕਾ ਦਿੱਤਾ ਇਸ ਵਾਰੀ।
ਹਾਂਜੀ।
ਨਵੇਂ ਭਲਵਾਨ ਸੱਦੇ ਆ ਤੇ ਨਵੇਂ ਭਲਵਾਨ ਬਹੁਤ ਵਧੀਆ ਖੇਡ ਰਹੇ ਆ।
ਹਾਂਜੀ।
ਤੇ ਦਰਸ਼ਕ ਵੀ ਇੰਜੋਏ ਕਰ ਰਹੇ ਆ ਸਾਰੇ ਭਲਵਾਨਾਂ ਨੂੰ।
ਹਾਂਜੀ।
ਤੇ ਦਰਸ਼ਕ ਇਸ ਵਾਰੀ ਅਸੀਂ ਦੇਖਿਆ ਵੀ ਜ਼ਿਆਦਾ ਯੂਥ ਹੀ ਆਇਆ ਵਾ।
ਤੇ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜਿੱਦਾਂ ਛਿੰਝ ਮੇਲਾ ਹੋ ਰਿਹਾ?
ਯੰਗ ਬੰਦੇ ਆਏ। ਹਾਂਜੀ। ਸਾਨੂੰ ਹੋ ਗਏ ਜੀ ਚਾਰ ਪੰਜ ਸਾਲ ਹੋ ਗਏ ਆ ਇੱਥੇ ਲਗਾਤਾਰ ਆਉਂਦੇ ਹਾਂ ਅਸੀਂ ਇਹ ਛਿੰਝ 'ਤੇ।
ਹਾਂਜੀ।
ਤੇ ਅਸੀਂ ਦੇਖਿਆ ਵੀ ਇਸ ਵਾਰੀ ਥੋੜ੍ਹੇ ਯੰਗ ਬੰਦੇ ਜ਼ਿਆਦਾ ਆਏ ਆ, ਕਿਉਂਕਿ ਪਹਿਲਾਂ ਇੰਨਾ ਉਤਸ਼ਾਹ ਨਹੀਂ ਹੁੰਦਾ ਸੀ ਲੋਕਾਂ 'ਚ, ਪਰ ਹੌਲੀ ਹੌਲੀ ਹੁਣ ਦਿਨੋਂ ਦਿਨ ਜਿੱਦਾਂ ਅੱਗੇ ਦੀ ਅੱਗੇ ਵਧੀਆ ਯੂਥ ਜੁੜਦਾ ਪਿਆ ਭਲਵਾਨੀ ਨਾਲ, ਅਤੇ ਵਧੀਆ ਗੱਲ ਆ, ਨਸ਼ਿਆਂ ਤੋਂ ਦੂਰ ਹੁੰਦਾ।
ਠੀਕ ਆ। ਹਾਂਜੀ। ਹਾਂਜੀ।
ਅਤੇ ਇੱਦਾਂ ਦੇ ਮੈਂ ਤਾਂ ਚਾਹੁੰਦਾ ਵੀ ਹਰੇਕ ਮਤਲਬ ਵਧੀਆ ਤੋਂ ਵਧੀਆ ਹੋਣੇ ਚਾਹੀਦੇ ਆ। ਐਨ ਆਰ ਆਈ ਵੀਰ ਜਿਹੜੇ ਸਹਿਯੋਗ ਦਿੰਦੇ ਆ, ਅਤੇ ਅੱਗੇ ਤੋਂ ਅੱਗੇ ਅਸੀਂ ਵਧੀਆ ਕਰਾਵਾਂਗੇ। ਹੋਰ ਵੀ ਬਹੁਤ ਪਿੰਡ ਕਰਾਉਂਦੇ ਆ, ਪਰ ਵਧੀਆ ਆ, ਹੋਣੇ ਚਾਹੀਦੇ ਆ।
ਇਸ ਵਾਰ ਕੀ ਵੱਖਰਾ ਜਿੱਦਾਂ ਛਿੰਝ ਮੇਲੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲ ਰਿਹਾ?
ਹਾਂਜੀ, ਇਸ ਵਾਰੀ ਅਸੀਂ ਨਵੇਂ ਭਲਵਾਨ ਜਿਹੜੇ ਨਵੇਂ ਮੁੰਡੇ ਆ ਉਹਨਾਂ ਨੂੰ ਮੌਕਾ ਦਿੱਤਾ ਵਾ, ਕਿਉਂਕਿ ਪਰਵਾ ਪਲਾਨ ਪੁਰਾਣੇ ਜਿਹੜੇ ਹੁੰਦੇ ਆ ਉਹਨਾਂ ਦਾ ਨਾਂ ਪਹਿਲਾਂ ਹੀ ਬਣਿਆ ਹੁੰਦਾ, ਨਵਿਆਂ ਨੂੰ ਮੌਕਾ ਨਹੀਂ ਮਿਲਦਾ।
ਵੱਖਰਾ। ਠੀਕ ਆ।
ਅਤੇ ਇੱਥੇ ਅਸੀਂ ਇਸ ਵਾਰੀ ਜ਼ਿਆਦਾ ਮੁੰਡੇ ਨਵੇਂ ਹੀ ਸੱਦੇ ਆ ਅਤੇ ਬਹੁਤ ਵਧੀਆ ਉਹ ਲੋਕ ਵੀ ਬਹੁਤ ਇੰਜੋਏ ਕਰਦੇ ਪਏ ਆ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜਾਣਕਾਰੀ ਦੇਣ ਲਈ।
ਹਾਂਜੀ।
ਓਕੇ ਜੀ। ਜੀ ਗੁਰਵੀਰ ਜੀ।
ਹਾਂਜੀ, ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਮੇਲਿਆਂ 'ਚ ਆਓ, ਖੇਡਾਂ 'ਚ ਲੱਗੋ, ਤਾਂ ਜੋ ਨਸ਼ਿਆਂ ਤੋਂ ਦੂਰ ਰਹਿ ਸਕੀਏ। ਅਤੇ ਬਹੁਤ ਹੁਣ ਨੌਜਵਾਨ ਮੁੰਡੇ ਆਉਂਦੇ ਵੀ ਆ ਸਾਡੇ ਵੀ, ਜਿੱਦਾਂ ਤਿੰਨ ਚਾਰ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ, ਦੇਖ ਦੇਖਦੇ ਦੇਖਦੇ ਹੀ ਸਾਡੇ ਜਿੱਦਾਂ ਆਪਦੇ ਹੀ ਆ, ਮਤਲਬ ਯਾਰ ਬੇਲੀ ਆ, ਦੋ ਕੁ ਸਾਡੇ ਜਿੱਦਾਂ ਭਰਾ ਆ, ਭਲਵਾਨੀ 'ਚ ਆਏ ਆ ਇੱਥੇ ਦੇਖ ਦੇਖ ਕੇ ਮੇਲੇ। ਜਿੱਦਾਂ ਇੱਕ ਦਾ ਨਾਮ ਹੈਗਾ ਕੀਰਤ ਸਿੰਘ ਲੱਦੜ, ਭਲਵਾਨੀ ਕਰਦਾ ਉਹ ਵੀ, ਅਤੇ ਦੋ ਚਾਰ ਮੁੰਡੇ ਆਪਣੇ ਜਿੱਦਾਂ ਯਾਰ ਬੇਲੀ ਕਬੱਡੀ 'ਚ ਆਏ ਆ ਸਾਡੇ ਦੇਖਦੇ ਦੇਖਦੇ ਹੀ, ਜਿੱਦਾਂ ਮੇਲਿਆਂ 'ਤੇ ਜਾਂਦੇ ਹੁੰਦੇ ਸੀਗੇ, ਉਤਸ਼ਾਹ ਆਉਂਦਾ ਸੀਗਾ, ਅਤੇ ਇੱਦਾਂ ਹੀ ਨਸ਼ਿਆਂ ਤੋਂ ਦੂਰ ਹੁੰਦੇ ਆ। ਨਵਾਂ ਯੂਥ ਆ ਜਿਹੜਾ, ਸਾਨੂੰ ਸਾਰਿਆਂ ਨੂੰ ਇਹੀ ਸੁਨੇਹਾ ਵਾ ਵੀ ਮੇਲੇ ਜਿਹੜੇ ਲਾਗੇ ਹੁੰਦੇ ਆਪਾਂ ਨੂੰ ਜਾਣਾ ਚਾਹੀਦਾ, ਨਾਲੇ ਮੇਲੇ ਦਾ ਥੋੜ੍ਹਾ ਜਿਹਾ ਵਧੀਆ ਹੁੰਦਾ ਵਾ, ਭਲਵਾਨਾਂ ਨੂੰ ਵਧੀਆ ਮਿਲ ਹੁੰਦਾ ਵੀ ਸਾਨੂੰ ਦੇਖਣ ਆਏ ਆ, ਅਤੇ ਨੌਜਵਾਨ ਨਸ਼ਿਆਂ ਤੋਂ ਦੂਰ ਜਾਂਦੇ, ਹੁੰਦਾ ਵੀ ਅਸੀਂ ਅਸੀਂ ਵੀ ਭਲਵਾਨੀ ਕਰੀਏ ਜਾਂ ਖੇਡੀਏ।
ਧੰਨਵਾਦ ਜੀ। ਓਕੇ।
ਪਾਸੇ ਕਹਿੰਦੇ ਵੀ ਗੱਲਾਂ ਹੋਈਆਂ ਪਈਆਂ, ਰਾਜੂ ਰਈਏ ਵਾਲੇ ਮਾਲਵੇ ਦਾ ਵੱਡਾ ਮੱਲ ਹੈ, ਉਧਰਲੇ ਪਾਸੇ ਮੁੰਡਾ ਮਾਝੇ ਵਾਲਾ ਹੈ। ਇਹ ਕਹਿੰਦੇ ਵੀ ਭਾਨੇ ਪਿੱਟੀ ਵਾਲੇ ਦਾ ਭਤੀਜਾ ਮੇਰੇ ਵੀਰੋ, ਜਿਹਨੇ ਇਹਦੇ ਚਾਚੇ ਨੇ ਜੱਸਾ ਪੱਟੀ ਵਾਲੇ ਨੂੰ ਤਿਆਰ ਕੀਤਾ ਹੈ। ਇਹਦਾ ਚਾਚਾ ਜਿਹੜਾ ਹੈ ਕਹਿੰਦੇ ਵੀ ਇਹ ਜੱਸੇ ਪੱਟੀ ਨੂੰ ਤਿਆਰ ਕੀਤਾ ਸੀਗਾ, ਇਹ ਚਾਚਾ ਕਹਿੰਦੇ ਵੀ ਉਹਦਾ ਖਾੜੇ ਦਾ ਮੱਲ ਇਹ ਹੈ ਭਾਨੇ ਪਰਿਵਾਰ ਦਾ ਸ਼ਾਗਿਰਦ ਤਿਆਰ ਬਰ ਤਿਆਰ ਹੈ। ਕਹਿੰਦੇ ਕਹਿੰਦੇ ਸਰਵਿੰਦਰ ਸਿੰਘ ਸ਼-
ਤੇ ਪਰਮਿੰਦਰ ਪਹਿਲਵਾਨ ਪੱਟੀ, ਪ੍ਰਧਾਨ ਜੀ ਸਟੇਜ ਦੇ ਲਾਗੇ ਆ ਜਾਓ।
ਕੁਸ਼ਤੀ ਹੋ ਗਈ, ਹੋ ਗਈ ਕੁਸ਼ਤੀ। ਉਹ ਕੁਸ਼ਤੀ ਕਿੱਦਾਂ ਰਹੀ ਵੀ ਕਹਿ ਦੱਸੀ ਓਏ ਹੋਏ, ਜੇਤੂ ਹੋ ਗਿਆ।
ਮੰਗਾ। ਜਿੱਤ ਜਾਵੇ।
ਇਹ ਮੇਰੇ ਵੀਰੋ, ਅੱਜ ਦੇ ਦਿਨ।
ਦੁਨੀਆ ਤਾਂ ਚਾ ਕਰਦੀ ਹੈ। ਕਲਗੀਧਰ ਪਾਤਸ਼ਾਹ ਦੇ ਬਾਬੇ ਨਾਨਕ ਦਾ ਬਹੁਤ ਵੱਡਾ ਇਤਿਹਾਸ। ਅੱਜ ਦੇ ਦਿਨ ਅਰਦਾਸਾਂ ਹੋਣੀਆਂ।
ਪਿਆਰ ਪੁੱਜੇ ਨੇ, ਵੱਡੇ ਸਤਿਕਾਰ ਪੁੱਜੇ ਨੇ। ਬਾਬਾ ਜੀ ਚੜ੍ਹਦੀ ਕਲਾ ਕਰੇ, ਇਸੇ ਤਰ੍ਹਾਂ ਨਗਰ ਨਾਲ ਪਿਆਰ, ਇਸੇ ਤਰ੍ਹਾਂ ਬਾਬਾ ਜੀ ਇਤਫਾਕ ਬਖਸ਼ੇ। ਸੋ ਅੱਜ ਠੰਡੇ ਮਿੱਠੇ ਚੱਲਦੀ ਸੇਵਾ ਜਿਹੜੀ ਚੱਲ ਰਹੀ ਹੈ, ਤਿੰਨ ਨੰਬਰ ਦੀ ਝੰਡੀ ਵਾਲੇ, ਅਸਰ ਦੋ ਨੰਬਰ ਦੀ ਝੰਡੀ ਵਾਲੇ ਗਾਮਾ ਤੇ ਜਗਰੂਪ ਛਾਵੇਂ ਬਿਠਾਵਾਂਗੇ ਅੱਜ ਤੁਹਾਨੂੰ। ਇਹ ਮਿਹਰਦੀਨ ਦੇ ਸ਼ੇਰ ਦਾ ਮਾਲਕ ਮਿਹਰ ਕਰੇ। ਤੁਹਾਨੂੰ ਵੀ ਸਲਾਮ ਹੈ ਜਿਹਨਾਂ ਨੇ ਆਪਣੇ ਸਮੇਂ 'ਚ ਮੱਲੀ ਕੀਤੀ ਹੈ। ਅੱਜ ਵਿਸ਼ੇਸ਼ ਤੌਰ ਤੇ ਰੌਕੀ ਭਰਾ ਦਾ ਵੱਡੇ ਤੌਰ ਤੇ ਮਾਨ ਸਨਮਾਨ ਹੋਵੇਗਾ ਅੰਮ੍ਰਿਤ ਵੀਰ ਵੱਲੋਂ, ਅੰਮ੍ਰਿਤਪਾਲ ਸਿੰਘ ਵੱਲੋਂ ਵੱਡੇ ਮਾਨ ਸਨਮਾਨ ਹੋਣਗੇ। ਮਜੀਦੇ ਪਹਿਲਵਾਨ ਜੀ ਦਾ ਮਾਨ ਸਨਮਾਨ ਤੇ ਲਹਿਮਰ ਸਿੰਘ ਜੀ ਦਾ ਵੱਡਾ ਮਾਨ ਸਨਮਾਨ ਹੋਵੇਗਾ, ਇਹ ਨੋਟ ਕਰਦੇ ਜਾਇਓ। ਆਓ, ਇਹ ਮਾਨ ਸਨਮਾਨ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂਜੀ,
ਉਧਰ ਵਿਸ਼ੇਸ਼ ਸਨਮਾਨ ਕੀਤਾ ਗਿਆ ਜਗਦੀਸ਼ ਸਿੰਘ ਜੀ ਚਾਨਾ ਸਾਹਿਬ।
ਸੁਰਿੰਦਰ ਯਾਰ, ਪਹਿਲਾਂ ਤੁਸੀਂ ਉਹ ਤੁਹਾਡੀ ਹੱਥ ਜੋੜੀ ਕਰਾਈ ਹੈ। ਰੱਬ ਵਰਗੇ ਸਰੋਤੇ ਹੁੰਦੇ, ਰੱਬ ਵਰਗੀਆਂ ਸੰਗਤਾਂ।
ਸੁਖਵਿੰਦਰ ਸਿੰਘ ਜੀ ਧਨਵਾਸਾ।
ਹਾਂਜੀ, ਨਾਲ ਜਸਵਿੰਦਰ ਸਿੰਘ ਜੀ ਚਾਨਾ ਪੰਜ ਸਾਹਿਬ, ਨਾਲ ਅੰਮ੍ਰਿਤਪਾਲ ਸਿੰਘ ਜੀ ਯੂ ਐਸ ਏ ਤੇ ਨਾਲ ਸਤਿਕਾਰਯੋਗ ਪ੍ਰਦੀਪ ਸਿੰਘ ਜੀ ਤੇ ਨਾਲ ਜਗਦੀਸ਼ ਸਿੰਘ ਜੀ ਸਾਡੇ ਗੁਰਦੁਆਰਾ ਦੇ ਪ੍ਰਧਾਨ ਸਾਹਿਬ, ਸੋ ਸਤਿਕਾਰਯੋਗ ਨੇ। ਹੈ ਵੀ ਨਹੀਂ ਹੋਈ ਕਿ ਲੰਬੀ ਸੀਟੀ ਮਾਰ ਮਿੱਤਰਾ, ਮੋੜ ਭੁੱਲ ਗਈ ਗੁਲਾਬੋ ਕਰਦਾ। ਲੰਬੀ ਸੀਟੀ ਮਾਰ ਮਿੱਤਰਾ, ਮੋੜ ਭੁੱਲ ਗਈ ਗੁਲਾਬੋ ਕਰਦਾ। ਭਾਜੀ, ਥੋੜੀ ਸਟੇਜ ਨੂੰ ਸਾਫ਼ ਕਰ ਦਿਓ, ਸਟੇਜ ਤੋਂ ਥੋੜਾ ਜਿਹਾ ਸਾਈਡ ਤੇ ਹੋ ਜਾਓ, ਬੜੀ ਮਿਹਰਬਾਨੀ ਹੈ ਜੀ।
ਲੈ ਵੀ ਦਰਸ਼ਕੋ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਵੀ। ਵਾਹ ਵੀ ਵਾਹ, ਬਹੁਤ ਤਕੜਾ ਮੁਕਾਬਲਾ ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ। ਜਦੋਂ ਮੈਂ ਗਾਮੇ ਦੀ ਗੱਲ ਕਰਾਂ, ਸਿਰੇਦਾਰ ਮੱਲਾਂ ਨਾਲ ਕੁਸ਼ਤੀਆਂ ਹੋਈਆਂ ਬਈ।
ਸਰਦਾਰ ਪਰਮਜੀਤ ਸਿੰਘ ਜੀ ਕੁਸ਼ਤੀ ਲਵਾਂਗੇ। ਕੁਸ਼ਤੀਆਂ ਵੀ ਬਹੁਤ ਵਧੀਆ। ਮੈਂ ਅੱਗੇ ਦੇਖਿਆ ਜਦੋਂ ਮੈਂ ਮੈਨੂੰ ਪੋਸਟਰ ਮੈਂ ਨਾ ਮੋਟੇ ਭਾਈ ਨੇ ਤੇ ਮੈਂ ਦੇਖ ਕੇ ਦੱਸ ਨੂੰ ਪਹਿਲਵਾਨ ਢੱਠਾ ਮਾੜਾ ਖਾ ਕੇ ਖੁਰਾਕਾਂ ਨੂੰ। ਸ਼ਾਹਕੋਟ ਦੇ ਵਿੱਚ ਗੱਲ ਰੁਸਤਮ ਹਿੰਦ ਮਿਹਰਦੀਨ ਦੀ ਹੁੰਦੀ ਹੈ। ਮਿਹਰਦੀਨ ਦੀ ਕਹਿੰਦੇ ਵੱਡੀ ਚੜ੍ਹਤ ਰਹੀ ਹੈ ਦੁਨੀਆ ਵਿੱਚ। ਦੁਨੀਆ ਅੱਜ ਵੀ ਪੁੱਛਦੀ ਹੈ, ਜੇ ਹਿੱਕ ਵਿੱਚ ਹੋਵੇ ਜ਼ੋਰ, ਲੋਕੀ ਤਾਂ ਪੁੱਛਦੇ ਸਰਨਾਵਾ ਕਿ ਮਿਹਰਦੀਨ ਵਰਗੇ ਮੱਲ ਵਿਰਲੇ ਪੁੱਤ ਲੱਭਦੀਆਂ ਮਾਵਾਂ, ਕਿ ਵਿਰਲੇ ਪੁੱਤ ਜੰਮਦੀਆਂ ਮਾਵਾਂ।
ਸਾਡੇ ਗੁਰੂ ਜੀ ਮੰਗੇ ਰੁਸਤਮ ਹਿੰਦ ਪਹਿਲਵਾਨ ਮਿਹਰਦੀਨ ਜੀ, ਜਿਨ੍ਹਾਂ ਦੀ ਕਲਮ ਲਿਖਦੀ ਸੀਨ ਸਬਰ ਕਰ ਭਗਤ ਕਬੀਰ ਵਾਂਗੂ।
ਰੁੱਖੀ ਖਾਧ ਘੁੱਟ ਪਾਣੀ ਪੀ ਛੱਡੇ,
ਦੁੱਖ ਸੁੱਖ ਸਰੀ ਸਹੀ ਜਾਵੇ,
ਦੁਖੀ ਹੋਵੇ ਤਾਂ ਮੂੰਹੋਂ ਨਾ ਸੀ ਕੱਢੇ,
ਦੁਖੀ ਬੰਦ ਤੇ ਜੇਤ ਨੂੰ ਜਾਨ ਕਿਹੜਾ,
ਮਾੜਾ ਹੋਵੇ ਤਾਂ ਗੱਡੇ ਦੀ ਲੀ ਛੱਡੇ,
ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ।
ਪੈਰਾਂ ਦੇ ਧੋਕੇ ਪੀਰ ਸੱਚੇ ਕਿ ਮਿਹਰ ਦੀਨਾ ਉਸਤਾਦਾਂ ਦੇ ਹੁਣ ਦਰਸ਼ਨ। ਜੀ ਸਰ।
ਮੰਗੇ, ਜਿੱਥੇ ਤੁਸੀਂ ਅਨਾਉਂਸ ਕਰ ਰਹੇ ਹੋ, ਆਪਣੇ ਸਾਰੇ ਜ਼ਿੰਮੇਵਾਰ ਮੁੰਡੇ ਆ।
ਸਾਰੇ ਮੇਰੇ ਵੀਰ ਆਜੋ, ਪਹਿਲਵਾਨਾਂ ਨੂੰ ਵਾਰਮ ਅਪ ਆ, ਇਹ ਤੇ ਠੰਡੇ ਹੋ ਜਾਣਗੇ ਜਵਾਨ। ਆਜੋ, ਇਹਨਾਂ ਦੀ ਕੁਸ਼ਤੀ ਪਹਿਲਾਂ ਕਰਾਈਏ, ਆਸ਼ੀਰਵਾਦ ਦਿਓ ਆ ਕੇ। ਆਜੋ ਸਾਰੇ ਆਜੋ ਮੇਰੇ ਵੀਰ ਜਿਹੜੇ ਹੈਗੇ, ਆਜੋ। ਸੁਰਿੰਦਰ ਜੀ, ਤੁਸੀਂ ਸਾਰੇ ਜਣੇ ਆਜੋ ਬਾਹਰ, ਕਿਸੇ ਦੇ ਨਾਂ ਤੇ ਕਰ ਬਈ, ਆਜੋ ਸਾਰੇ ਜਣੇ।
ਥੋੜਾ ਸਾਹਿਬ ਹੋ ਗਈ ਨਾ ਆਪਣੇ ਲਾਡੀ ਜੀ, ਉਦੋਂ ਦੱਸ ਦਿਓ। ਹਾਂਜੀ, ਹੋ ਗਈ ਜੀ।
ਸਾਰਿਆਂ ਦਾ ਧੰਨਵਾਦ ਜੀ, ਤੇ ਤੁਸੀਂ ਆਪਣੇ ਆਪਣੇ ਜਾ ਕੇ ਸਥਾਨ ਤੇ ਬੈਠੋ, ਫਿਰ ਆਪਾਂ ਬਾਅਦ ਜਿਹੜੀ ਕੁਸ਼ਤੀ ਸ਼ੁਰੂ ਕਰਾਉ।
ਨਗਰ ਨਵਾਂ ਕਿਲਾ ਨੂੰ ਛਿੰਝ ਮੇਲੇ ਦੇ ਨਾਲ ਬਹੁਤ ਦੂਰ ਦੂਰ ਤੱਕ ਜਾਣਿਆ ਜਾਂਦਾ ਹੈ।
ਹਾਂਜੀ, ਜੈਜੀ ਨਥੂ ਚਾਲ ਤੇ ਸ਼ਾਨਵੀਰ ਕੱਲੋਵਾਲ ਖਾੜੇ ਚਾਉ ਜੀ। ਜੈਜੀ ਨਥੂ।
ਐਨ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਵਿਸਾਖੀ ਵਾਲੇ ਦਿਨ ਖਬਰਾਂ ਲਾਉਂਦੇ ਨੇ ਤੇ ਕਦੇ ਕੈਨੇਡਾ ਦੀ ਧਰਤੀ ਤੇ, ਕਦੇ ਇੰਗਲੈਂਡ ਦੀ ਧਰਤੀ ਤੇ ਪੰਜਾਬ ਦੇ ਖੇਡ ਮੇਲਿਆਂ ਨੂੰ ਜਿਹੜੇ ਵੱਡਾ ਪ੍ਰਮੋਟ ਕਰਦੇ ਨੇ। ਮੈਂ ਧੰਨਵਾਦ ਕਰਦਾ ਸੁਰਿੰਦਰ ਸਿੰਘ ਜੀ ਛਾਬੜਾ ਸਾਹਿਬ। ਤੇ ਆਓ ਆ ਮੁੰਡਾ ਚੱਜੀ ਸਤਨਾਮ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਐਨ ਕਹਿੰਦੇ ਵੀ ਜਿਹੜੀ ਕਵਿਸ਼ਰੀ ਦੇ ਨਾਲ ਜੋੜਦੇ ਹੋ, ਕੀਰਤਨ ਨਾਲ ਜੁੜਦੇ ਨਾਲ ਨਿਤਨੇਮ ਗੁਰਬਾਣੀ ਦਾ ਪ੍ਰਕਾਸ਼ ਕਰਦੇ ਹੋ। ਸਾਡੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਡੇ ਬਾਬਾ ਜੀ ਸਾਡੇ ਮੁੱਖ ਬੁਲਾਰੇ ਹੋਣਗੇ ਅੱਜ ਦੀ ਸਟੇਜ ਤੇ, ਸਾਡੇ ਤੋਂ ਸੀਨੀਅਰ ਬੁਲਾਰੇ ਨੇ ਵੀ ਦਵਾਂਗੇ। ਤੁਸੀਂ ਪਹਿਲਵਾਨੀ ਕਰੋ, ਸਰੀਰ ਚੰਗੇ ਬਣਾਓ ਤੇ ਸਿੱਖੀ ਨਾਲ ਵੀ ਜੁੜੋ ਤੇ ਪਹਿਲਵਾਨੀ ਦੇ ਨਾਲ ਵੀ ਜੁੜੋ, ਨਸ਼ਿਆਂ ਤੋਂ ਦੂਰ ਰਹੋ, ਇਹ ਉਹਨਾਂ ਦੀ ਸੋਚ ਹੈ।
ਹਾਂਜੀ, ਸ਼ਾਨਵੀਰ ਕੱਲੋਵਾਲ ਭਲਵਾਨ ਜੀ ਖਾੜੇ ਚਾਉ ਜੀ। ਜੱਜੀ ਬਿਲਕੁਲ ਤਿਆਰ ਆ ਜੀ।
ਹੈਲੋ, ਬਲਵੀਰ ਸਿੰਘ ਜੀ ਭੁੱਲਰ ਸਾਹਿਬ ਜੀ ਪਹੁੰਚੇ ਨੇ ਨਗਰ ਨਵਾਂ ਕਿਲਾ ਦੀ ਸਮੂਹ ਸਮੂਹ ਕਮੇਟੀ ਵੱਲੋਂ। ਗੁਰਦੇਵ ਸਿੰਘ ਜੀ ਸਰਪੰਚ ਸਾਹਿਬ ਜੀ ਭੁੱਲਰ ਸਾਹਿਬ, ਉਹ ਵੀ ਪਹੁੰਚ ਚੁੱਕੇ ਆ। ਸਟੇਜ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਸਾਡੇ ਬੜੇ ਪਤਵੰਤੇ ਸੱਜਣ ਨੇ, ਸਾਡੇ ਇਲਾਕੇ ਦੀਆਂ ਸ਼ਾਨਾਂ ਨੇ। ਜਿਹੜੇ ਮੇਰੇ ਵੀਰ ਪਹੁੰਚ ਰਹੇ ਆ ਨਗਰਾਂ ਤੋਂ, ਉਹ ਸਟੇਜ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰਨ। ਹੋਰ ਵੀ ਸੋਹਣੀ ਹੋ ਜਾਂਦੀ ਆ। ਜਿਹੜੇ ਸਿਆਣੇ ਸੱਜਣ ਨੇ, ਉਹਨਾਂ ਸਿਆਣੇ ਸੱਜਣਾਂ ਦੇ ਨਾਲ ਹੀ ਸ਼ਾਨੋ ਸ਼ੌਕਤ ਬਣ ਜਾਂਦੀ ਹੈ ਔਰ ਇਹਨਾਂ ਛਿੰਝ ਮੇਲਿਆਂ ਦੇ ਵਿੱਚ ਸਿਆਣੇ ਸੱਜਣਾਂ ਦੀ ਬਹੁਤ ਲੋੜ ਹੁੰਦੀ ਆ। ਕਈ ਵਾਰ ਕਿਸੇ ਕੰਮ ਦਾ ਕੋਈ ਨਾਮ ਹੀ ਪਤਾ ਲੱਗੇ, ਉਹ ਦੱਸ ਕੇ ਕਰਵਾ ਸੋਹਣਾ ਹੋ ਸਕੇ। ਅਸੀਂ ਬਹੁਤ ਹੀ ਧੰਨਵਾਦੀ ਹਾਂ, ਰਿਣੀ ਹਾਂ ਸਾਰੇ ਪ੍ਰੈਸ ਰਿਪੋਰਟਰਾਂ ਦੇ। ਸੁਰਿੰਦਰ ਸਿੰਘ ਜੀ ਛਾਬੜਾ ਸਾਹਿਬ ਜੀ, ਉਹ ਬੜੇ ਪੁਰਾਣੇ ਮੇਰੇ ਮਿੱਤਰ ਨੇ, ਜੋ ਦਾਸ ਦੀਆਂ ਕੈਸਟਾਂ ਨੂੰ ਵੀ ਬਹੁਤ ਪ੍ਰਮੋਟ ਕਰਦੇ ਰਹੇ ਨੇ। ਸਰਬਜੀਤ ਸਿੰਘ ਜੀ ਸਰਪੰਚ ਸਾਹਿਬ ਜੀ, ਉਹ ਵੀ ਬੜੇ ਨਗਰ ਦੀ ਉਹਨਾਂ ਨੂੰ ਸੇਵਾ ਮਿਲੀ ਹੈ।
ਇੱਧਰ ਹਰਨੇਕ ਸਿੰਘ ਢਾਡੀ, ਜਸਵੰਤ ਸਿੰਘ ਜੀ ਉਹਨਾਂ ਦੇ ਵੱਡੀ ਅਪਾਰ ਕਿਰਪਾ, ਰਮਨ ਕੋਟ ਤੇ ਹੈਪੀ ਭੇਟਾ ਸਾਰੇ ਸਤਿਕਾਰਯੋਗ ਨੇ। ਉਧਰ ਸ਼ਰੀਫ ਕਾਂਜਲੀ ਵਾਲਾ ਤਿਆਰ ਬਰ ਤਿਆਰ ਹੈ, ਕੁਸ਼ਤੀਆਂ ਖੇਡ ਦੇ ਮੈਦਾਨ ਦੇ ਵਿੱਚ ਹੈ। ਪਹਿਲਵਾਨੀ ਦਾ ਬਹੁਤ ਵੱਡਾ ਇਤਿਹਾਸ ਹੈ ਮੇਰੇ ਵੀਰੋ। ਇਹ ਸਵਾ ਦੋ ਮੀਟਰ ਦਾ ਕੱਪੜਾ ਜਿਹੜਾ ਹੈ, ਬੰਦੇ ਦੀਆਂ ਜਹਾਜ਼ ਦੀਆਂ ਬਾਰੀਆਂ ਨੂੰ ਹੱਥ ਪਾਉਂਦਾ ਹੈ, ਰੁਪਏ ਨੂੰ ਹੱਥ ਪਾ ਦਿੰਦਾ ਹੈ। ਇਹ ਸਮੇਂ ਦੀਆਂ ਗੱਲਾਂ ਹੈ, ਸਮੇਂ ਦੀਆਂ ਬਾਤਾਂ ਹੈ। ਉਧਰਲੇ ਪਾਸੇ ਸ਼ਰੀਫ ਕਾਂਜਲੀ ਵਾਲਾ ਮਲਕੀਤ ਸਿੰਘ ਜੀ ਕਾਂਜਲੀ, ਐਨ ਕਹਿੰਦੇ ਵੀ ਆਪਣੇ ਸਮੇਂ ਦੇ ਵੱਡੇ ਤੇ ਪ੍ਰਸਿੱਧ ਮੱਲ ਹੋਏ ਹੈ।
ਔਰ ਜਿਨ੍ਹਾਂ ਨੇ ਅਨੇਕਾਂ ਝੰਡੀਆਂ ਵੱਡੀਆਂ। ਕੋਈ ਸਮਾਂ ਸੀ ਮਲਕੀਤ ਸਿੰਘ ਜੀ ਕਾਂਜਲੀ ਜਦੋਂ ਖਾੜਿਆਂ ਦੇ ਵਿੱਚ ਜਾਂਦਾ ਏ, ਲੈਂਬਰ ਸਿੰਘ ਹੋਣੀ ਜਦੇ ਦੁਨੀਆ ਖੜ ਖੜ ਤੱਕਦੀ ਸੀਗੀ। ਇਹ ਸਮੇਂ ਦੀਆਂ ਬਾਤਾਂ ਹੁੰਦੀਆਂ। ਤੇ ਕਹਿੰਦੇ ਉਸਤਾਦ ਸਰਦਾਰ ਦਰਬਾਰਾ ਸਿੰਘ ਜੀ ਬਾਰਾਂ ਪਹਿਲਵਾਨ ਜੀ ਦੀ ਯਾਦ ਵਿੱਚ, ਔਰ ਜਿਹਨੇ ਦੁਨੀਆ ਦੇ ਚੋਟੀ ਦੇ ਮੱਲ ਤਿਆਰ ਕੀਤੇ। ਪਿੱਛੇ ਜਿਹੇ ਆਪਣੇ ਸਰਦਾਰ ਪਿਆਰਾ ਸਿੰਘ ਜੀ ਡੀਐਸਪੀ ਸਾਹਿਬ ਨੇ, ਉਹ ਹੁਣ ਰਿਟਾਇਰਮੈਂਟ ਹੋ ਚੁੱਕੇ ਨੇ, ਉਹ ਵੀ ਸਰਦਾਰ ਦਰਬਾਰਾ ਸਿੰਘ ਪਹਿਲਵਾਨ ਜੀ ਦੇ ਸ਼ਾਗਿਰਦ ਨੇ। ਔਰ ਨਾਲ ਕਹਿੰਦੇ ਵੀ ਦਰਸ਼ਨ ਸਿੰਘ ਜੀ ਲੱਖਣ ਤੇ ਚੋਟੀ ਦੇ ਮੱਲ ਜਿਹੜੇ ਬਾਰੇ ਪਹਿਲਵਾਨ ਨੇ ਤਿਆਰ ਕੀਤੇ। ਸਾਰੇ ਭਰਾਵਾਂ ਦਾ ਤੇ ਨਾਲ ਗੁਰਪ੍ਰੀਤ ਸਿੰਘ ਜੀ ਤੇ ਨਾਲ ਐਰਨ ਤੇ ਨਾਲ ਬੂਟਾ ਮੇਰਾ ਵੀਰ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੇ ਇਲਾਕੇ ਨੂੰ, ਸਾਰੇ ਪੰਜਾਬ ਦੀ ਪੂਰੀ ਮਨੁੱਖਤਾ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵਿਸਾਖੀ ਨੂੰ ਅਮਰ ਕੀਤਾ ਖਾਲਸਾ ਪੰਥ ਦੀ ਸਾਜਨਾ ਕਰਕੇ, ਉਸੇ ਵਿਸਾਖੀ ਨੂੰ ਅਮਰ ਕਰਕੇ ਗਏ ਨੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ ਹਰੀ ਸਿੰਘ ਜੀ ਧਾਰੀਵਾਲ ਸਾਹਿਬ। ਉਹਨਾਂ ਦੇ ਪੀੜ੍ਹੀ ਦਰ ਪੀੜ੍ਹੀ ਉਹਨਾਂ ਵੱਲੋਂ ਸੇਵਾ ਚੱਲ ਰਹੀ ਆ। ਇਹ ਜੋ ਛਿੰਝ ਮੇਲਾ ਕਰਵਾਇਆ ਜਾ ਰਿਹਾ, ਉਹਨਾਂ ਦੇ ਬਰਖੁਰਦਾਰ ਸੁਪੁੱਤਰ ਸੁਰਿੰਦਰ ਸਿੰਘ ਜੀ ਯੂ ਐਸ ਏ ਵਾਲੇ ਮੇਰੇ ਸੱਜੇ ਪਾਸੇ ਖੜੇ ਨੇ ਔਰ ਅਮਰੀਕਾ ਤੋਂ ਸਪੈਸ਼ਲ ਤੌਰ ਤੇ ਪਹੁੰਚ ਕੇ ਇਹ ਬਹੁਤ ਵੱਡੀ ਸੇਵਾ ਕਰਵਾ ਰਹੇ ਆ। ਮੇਰੇ ਨਗਰ ਦਾ ਨਾਮ ਬੜੇ ਇਲਾਕੇ ਦੇ ਵਿੱਚ ਇਸੇ ਕਰਕੇ ਹੀ ਆ ਕਿ ਨਗਰ ਨਵੇਂ ਨਵਾਂ ਕਿਲਾ ਦੇ ਵਿੱਚ ਬਹੁਤ ਵੱਡਾ ਛਿੰਝ ਮੇਲਾ ਲਗਾਇਆ ਜਾਂਦਾ ਹੈ। ਅਸੀਂ ਇਹਨਾਂ ਦੇ ਬਹੁਤ ਰਿਣੀ ਹਾਂ, ਧੰਨਵਾਦੀ ਹਾਂ, ਕਿਉਂਕਿ ਨਗਰਾਂ ਦੇ ਜਿਹੜੇ ਨਾਂ ਆ, ਪਿੰਡਾਂ ਦੇ ਨਾਂ ਦਾਨੀ ਸੱਜਣਾ ਤੋਂ ਹੁੰਦੇ ਆ। ਇਹ ਦਾਨੀ ਪਰਿਵਾਰ ਏਡਾ ਵੱਡਾ ਦਾਨੀ ਪਰਿਵਾਰ ਆ ਕਿ ਪਿੰਡ ਦਾ ਕੋਈ ਵੀ ਕੰਮ ਹੋਵੇ, ਕਿਸੇ ਕਾਰਜ ਵਾਸਤੇ ਇਹਨਾਂ ਨੂੰ ਅਸੀਂ ਕਹਿ ਦਈਏ, ਇਹ ਕਹਿੰਦੇ ਸਾਨੂੰ ਹੁਕਮ ਲਾ ਦਿਓ, ਤੁਸੀਂ ਡਿਊਟੀ ਲਾ ਦਿਓ, ਕਿੰਨੀ ਡਿਊਟੀ ਲਾਉਣੀ ਆ, ਅਸੀਂ ਸਾਰੀ ਸੇਵਾ ਨਿਭਾ ਦੇਵਾਂਗੇ। ਅਸੀਂ ਇਹਨਾਂ ਦੇ ਬਹੁਤ ਮਸ਼ਕੂਰ ਹਾਂ, ਧੰਨਵਾਦੀ ਹਾਂ। ਅੱਜ ਵੀ ਵਿਸਾਖੀ ਤੇ ਯੂ ਐਸ ਏ ਅਮਰੀਕਾ ਤੋਂ ਆ ਕੇ ਇਹਨਾਂ ਦੇ ਵੱਲੋਂ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਸਾਰੀ ਕਮੇਟੀ ਦੇ, ਨਗਰ ਦੇ ਔਰ ਸੁਰਿੰਦਰ ਸਿੰਘ ਜੀ ਧਾਰੀਵਾਲ ਸਾਹਿਬ ਯੂ ਐਸ ਏ ਵਾਲਿਆਂ ਦੇ। ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਨੂੰ ਹੋਰ ਵੀ ਕਿਰਤ ਕਮਾਈਆਂ ਬਖਸ਼ਿਸ਼ ਕਰਨ, ਕਰ ਕਿਰਤ ਕਮਾਈਆਂ ਦੇ ਵਿੱਚ ਬਰਕਤਾਂ ਪਾਉਣ ਤਾਂ ਕਿ ਨਗਰ ਦੀ ਹੋਰ ਵੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਝਾਰ ਪਹਿਲਵਾਨ ਕੱਲੋਵਾਲ ਖਾੜੇ ਚ ਆਓ ਜੀ। ਇਹ ਵੀ ਜਿਹੜੀ ਆਪਾਂ ਨਾਲ ਹੀ ਕੋਸ਼ਿਸ਼ ਨੂੰ ਕਰਾਉਣੀ ਜੀ।
ਹਾਂਜੀ, ਤੇ ਨਾਲ ਸਤਿਕਾਰਯੋਗ ਪੰਜਾਂ ਪੀਰਾਂ ਦਾ ਬਹੁਤ ਵੱਡਾ ਮੇਲਾ ਕਰਾਉਂਦੇ ਆ ਮਹਿੰਦਰ ਸਿੰਘ ਜੀ ਕੰਗਣਾ ਵੀ। ਰੈਫਰੀਆਂ ਵਾਸਤੇ ਪਾਣੀ ਪੁੱਜਦਾ ਕਰ ਦਿਓ। ਚਾਵਲਾ ਸਾਹਿਬ, ਮਾੜਾ ਜਿਹਾ ਤੁਰੀ ਫਿਰ ਕੇ ਮੇਰਾ ਭਰਾ, ਨਾਲ ਲਾਡੀ ਸਟੂਡੀਓ ਮੁਕੰਦਪੁਰ ਵਾਲੇ ਐਨ ਕਹਿੰਦੇ ਵੀ ਯਾਦਗਾਰੀਆਂ ਤਸਵੀਰਾਂ ਜਿਹੜੀਆਂ ਖਿੱਚ ਰਹੇ ਨੇ ਮੇਰੇ ਭਰਾਵਾਂ ਦੀਆਂ। ਇਹ ਲਾਡੀ ਲਾਡੀ ਸਾਹਿਬ ਇੱਥੇ ਸਟੇਜ ਤੇ ਵੀ ਆਣਗੇ ਆ ਸਾਡੇ। ਐਨ ਕਹਿੰਦੇ ਵੀ ਗਰਾਊਂਡ ਦੇ ਵਿੱਚ ਬੱਲੇ ਬੱਲੇ ਹੋਈ ਹੈ। ਸ਼ਾਬਾਸ਼, ਚਲੋ ਮੱਲੋ, ਹੁਣ ਥੋੜਾ ਜੀ ਦਾ ਵੀ ਦਿਖਾਓ। ਗੱਲ ਕੋਈ ਗੱਲ ਨਹੀਂ, ਪੁਆਇੰਟ ਦੀ ਹੈ, ਕੋਈ ਗੱਲ ਨਹੀਂ।
ਜਿੱਤਣ ਜਿੱਤਣ ਹਰ ਕੋਈ ਕਹਿੰਦਾ, ਹਾਰ ਨਾ ਖੇਡ ਫਕੀਰਾ। ਉਹ ਜਿੱਤਣ ਦਾ ਮੁੱਲ ਕੌਡੀ ਪੈਂਦਾ ਤੇ ਹਾਰਨ ਦਾ ਮੁੱਲ ਹੀਰਾ। ਉਹ ਜਿੱਤਣ ਦਾ ਮੁੱਲ ਕੌਡੀ ਪੈਂਦਾ ਕਿ ਜਿਹੜੇ ਜੀ ਦਰੀ ਛੱਡਦੇ ਨੇ, ਉਹ ਕਦੇ ਸਟਾਰ ਨਹੀਂ ਉਹ ਬਣਦੇ ਮਿੱਤਰੋ। ਜਿਹੜੇ ਕਹਿੰਦੇ ਵੀ ਐਨ ਉਹ ਗੱਲ ਪੁਆਇੰਟ ਤੇ ਫੈਸਲਾ ਲਵਾਂਗੇ। ਬੱਲੇ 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 ਬੱਲੇ, ਕੀ ਬੱਲੇ, ਉਹ ਬੱਲੇ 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 ਬੱਲੇ, ਪਰ ਪੁਆਇੰਟ ਪਰ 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 ਹੋ ਗਿਆ ਬਈ। ਪਿਆਰ ਨਾਲ, ਪਿਆਰ ਨਾਲ, ਕੋਈ ਗੱਲ ਨਹੀਂ। ਔਰ ਦਾਤਾ ਮਿਹਰ ਕਰੇ, ਕੁਸ਼ਤੀਆਂ ਏਦਾਂ ਹੋਣੀਆਂ ਵੀ ਚਾਹੀਦੀਆਂ। ਚੰਨੇ ਭਰਾ, ਸਵਾਦ ਆਉਂਦਾ ਦਰਸ਼ਕ ਵੀਰਾਂ ਨੂੰ ਔਰ ਆਨੰਦ ਆ ਗਿਆ। ਇਧਰ ਕੁੰਡੀਆਂ ਦੇ ਸਿੰਘ ਫਸ ਗਏ, ਹੁਣ ਨਿੱਤਰੂ ਵੜੇਵੇਂ ਖਾਣੀ। ਰਮਨ ਕੋਚ ਤੇ ਹੈਪੀ ਪੇਟਾ ਧੰਨਵਾਦ ਕਰਦੇ ਆ। ਆਹ ਨੂੰ ਕਹਿੰਦੇ ਧੋਪੀ ਮੇਰੇ ਵੀਰੋ, ਨਾਲ ਪਾਲਾ।